ਪਹਿਲੋਂ ਜਲੰਧਰ ਦੇ ਵਿੱਚ ਗੁਰਦੁਆਰਾ ਸੰਤਗੜ੍ਹ ਦੇ ਵਿੱਚ ਸੰਗਤ ਨੇ ਸਨਮਾਨ ਕੀਤਾ। ਉਸ ਤੋਂ ਬਾਅਦ ਹੁਣ ਅੱਜ ਨਕੋਦਰ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਇੱਥੋਂ ਦੀ ਸੰਗਤ ਨੇ ਇੱਕ ਸਮਾਗਮ ਰੱਖਿਆ ਔਰ ਉਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਵਾਸਤੇ, ਹਾਜ਼ਰੀ ਭਰਨ ਵਾਸਤੇ ਦਾਸ ਪਹੁੰਚਿਆ। ਮੈਂ ਪ੍ਰਬੰਧਕਾਂ ਦਾ ਔਰ ਲੋਕਲ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਦਾਸ ਨੂੰ, ਨਿਮਾਣੇ ਜਿਹੇ ਨੂੰ, ਸੇਵਾਦਾਰ ਨੂੰ ਮਾਣ ਜਿਹੜਾ ਹੈ ਉਹ ਬਖਸ਼ਿਆ ਤੇ ਅਕਾਲ ਪੁਰਖ ਇਸੇ ਤਰ੍ਹਾਂ ਹੀ ਸੰਗਤਾਂ ਨਾਲ ਪ੍ਰੇਮ ਪਿਆਰ ਦਾਸ ਦਾ ਬਣਾਈ ਰੱਖਣ, ਇਹ ਅਕਾਲ ਪੁਰਖ ਅੱਗੇ ਅਰਦਾਸ।
ਅ, ਸਰ, ਅ, ਅਕਾਲੀ ਦਲ ਦੇ ਵਿੱਚ ਕਾਫੀ ਅ, ਜਿਹੜਾ ਅ, ਖਿੱਚੋਤਾਣ ਬਣੀ ਹੋਈ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਕਾਲੀ ਦਲ ਦੇ ਵਿੱਚ ਖਿੱਚੋਤਾਣ ਜੇ ਬਣੀ ਤੁਸੀਂ ਸਮਝਦੇ ਹੋ ਤਾਂ ਮੈਂ ਸਮਝਦਾ ਕਿ ਇਹਦੇ ਲਈ ਅਕਾਲੀ ਦਲ ਦੇ ਕੋਈ ਅੱਠ ਦਸ ਲੀਡਰ ਜਿਹੜੇ ਉਹ ਜ਼ਿੰਮੇਵਾਰ ਹੈ, ਜਿਨ੍ਹਾਂ ਦੀ ਵਜ੍ਹਾ ਕਰਕੇ ਇਹ ਸਾਰੀ ਖਿੱਚੋਤਾਣ ਬਣੀ ਹੈ।
ਭਾਈ ਸਾਹਿਬ, ਕੱਲ੍ਹ ਕੇਸਗੜ੍ਹ ਸਾਹਿਬ ਵਿਖੇ ਅ, ਤਾਜਪੋਸ਼ੀ ਹੋਈ ਔਰ ਉਹਨੂੰ ਲੈ ਕੇ ਵੀ ਵਿਵਾਦ ਹੈਗਾ, ਈਵਨ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਵਾਲਾ ਵੀ ਵਿਵਾਦ ਹੈਗਾ।
ਦੇਖੋ, ਸਾਡੀ ਕਿਸੇ ਨਾਲ ਨਿੱਜੀ ਵਿਰੋਧਤਾ ਨਹੀਂ ਹੈ।
ਹੂੰ।
ਜਿਹਨੂੰ ਵੀ ਉੱਥੇ ਅਕਾਲ ਤਖਤ ਸਾਹਿਬ ਦੇ ਵਿੱਚ ਜਥੇਦਾਰ ਵਜੋਂ ਜਿਹੜਾ ਨਿਯੁਕਤ ਕੀਤਾ ਗਿਆ, ਸਾਡਾ ਉਹਦੇ ਨਾਲ ਕੋਈ ਵੈਰ ਵਿਰੋਧ ਬਿਲਕੁਲ ਵੀ ਨਹੀਂ ਹੈ। ਪਰ ਜਿਹੜਾ ਤਰੀਕਾ ਇਸਤੇਮਾਲ ਕੀਤਾ ਹੈ ਉਹ ਤਰੀਕੇ 'ਤੇ ਜ਼ਰੂਰ ਜਿਹੜਾ ਉਹ ਇਤਰਾਜ਼ ਹੈ। ਇਕੱਲਾ ਮੇਰਾ ਇਤਰਾਜ਼ ਨਹੀਂ ਹੈ, ਹਰ ਸਿੱਖ ਦਾ ਇਤਰਾਜ਼ ਹੈ ਕਿ ਮਰਿਆਦਾ ਜਿਹੜੀ ਹੈ ਉਹ ਪੂਰੀ ਹੋਣੀ ਚਾਹੀਦੀ ਸੀ।
ਅ, ਸਿੰਘ ਸਾਹਿਬ, ਸੰਗਤਾਂ ਦੇ ਵਿੱਚ ਜਿਹੜਾ ਮੈਸੇਜ ਆ, ਜਿਹੜੇ ਸ਼ਰਧਾਲੂ ਨੇ, ਗੁਰੂ ਘਰ ਦੇ ਸੇਵਾਦਾਰ ਨੇ, ਅ, ਪੈਰੋਕਾਰ ਨੇ, ਉਹਨਾਂ ਦੇ ਵਿੱਚ ਇਹ ਮੈਸੇਜ ਗਲਤ ਜਾ ਰਿਹਾ ਸੀ।
ਹਾਂ, ਬਿਲਕੁਲ ਗਲਤ ਜਾਂਦਾ ਹੈ। ਜਦੋਂ ਤੁਸੀਂ ਕਿਸੇ ਕੋਈ ਮਰਿਆਦਾ ਦੇ ਉਲਟ ਕੰਮ ਕਰੋਗੇ, ਜਦੋਂ ਤੁਸੀਂ ਪਰੰਪਰਾਵਾਂ ਨੂੰ ਤੋੜੋਗੇ ਤੇ ਹਰ ਸਿੱਖ ਦਾ ਮਨ ਦੁਖੀਗਾ ਦੁਖੇਗਾ ਔਰ ਇਹ ਮੈਸੇਜ ਜਿਹੜਾ ਗਲਤ ਜਾਏਗਾ ਜੀ।
ਭਾਈ ਸਾਹਿਬ, ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਇੱਕ ਵੱਖਰਾ ਸਟੈਂਡ ਲਿਆ, ਬਾਕੀ ਅਕਾਲੀ ਲੀਡਰਾਂ ਨੇ ਵੀ ਉਹਨਾਂ ਨਾਲ ਲਿਆ। ਤੁਸੀਂ ਸਮਝਦੇ ਹੋ ਕਿ ਉਹਨਾਂ ਉਹਨਾਂ ਨੇ ਸਹੀ ਕੀਤਾ ਜਾਂ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਜਿਹੜਾ ਵੀ ਸਿੱਖ ਥੋੜ੍ਹਾ ਬਹੁਤਾ ਵੀ ਮਰਿਆਦਾ ਨੂੰ ਸਮਝਦਾ ਹੈ, ਤਖਤਾਂ ਦੀ ਮਾਨ ਮਰਿਆਦਾ ਦਾ ਸਤਿਕਾਰ ਕਰਦਾ ਹੈ, ਉਹਦੇ ਵੱਲੋਂ ਜਿਹੜਾ ਤਖਤਾਂ ਦੇ ਮਾਨ ਸਤਿਕਾਰ ਦੇ ਵਿੱਚ ਬੋਲਿਆ ਜਾਣਾ ਜਿਹੜਾ ਉਹ ਸੁਭਾਵਿਕ ਹੀ ਹੈ ਔਰ ਉਹ ਜ਼ਰੂਰ ਬੋਲਦਾ ਜੀ।
ਪਰ ਅੱਜ ਤੱਕ ਕਦੀ ਐ ਨਹੀਂ ਹੋਇਆ ਸੀ, ਦੋ ਹਜ਼ਾਰ ਸਤਾਰਾਂ ਚ ਵੀ ਕਦੀ ਐ ਹੋਇਆ, ਮੁੜ ਕੇ ਤੁਹਾਡੀ ਵੀ ਸੇਵਾ ਮੁਕਤੀ ਹੋਈ ਉਦੋਂ ਵੀ ਨਹੀਂ ਕਦੀ ਐ ਹੋਇਆ, ਹੁਣ ਹੀ ਹੋਇਆ ਐਵੇਂ।
ਪਰ ਚਲੋ, ਕਹਿੰਦੇ ਹੁੰਦੇ ਦੇਰ ਆਏ ਦਰੁਸਤ ਆਏ, ਜਦੋਂ ਵੀ ਮਨ ਦੇ ਵਿੱਚ ਇਹ ਭਾਵਨਾ ਜਾਗੀ ਕਿ ਗਲਤ ਹੋ ਰਿਹਾ ਤੇ ਕਹਿ ਦਿੱਤਾ, ਲੇਟ ਕਹਿ ਦਿੱਤਾ, ਪਹਿਲਾਂ ਕਹਿ ਦਿੱਤਾ, ਕੋਈ ਮਾਇਨੇ ਨਹੀਂ ਰੱਖਦਾ ਜੀ।
ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਵਾਰੀ ਐ ਹੋ ਸਕਦਾ ਕਿ ਉਹਨਾਂ ਦੇ ਮਨ 'ਚ ਇੱਦਾਂ ਦਾ ਕੋਈ ਫੇਰ ਬਦਲ ਆ ਸਕਦਾ, ਤੁਸੀਂ ਸਮਝਦੇ ਹੋ?
ਨਹੀਂ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ ਵੀ ਕੀ ਹੋ ਸਕਦਾ।
ਅ, ਸਰ, ਸੰਗਤਾਂ ਨੂੰ ਕੀ ਸੰਦੇਸ਼ ਦੋਗੇ ਜਿ- ਜਿਨ੍ਹਾਂ ਨੂੰ ਗਲਤ ਮੈਸੇਜ ਜਾ ਰਿਹਾ?
ਬਈ ਇਹੋ ਹੀ ਹੈ ਕਿ ਅਸੀਂ ਆਪਣੀਆਂ ਪਰੰਪਰਾਵਾਂ ਮਰਿਆਦਾਵਾਂ ਦੀ ਰਾਖੀ ਲਈ ਅੱਗੇ ਆਈਏ। ਖਾਸ ਤੌਰ ਦੇ ਉੱਤੇ ਨੌਜਵਾਨ ਜਿਹੜੇ ਹੈ ਉਹ ਵੱਧ ਚੜ੍ਹ ਕੇ ਜਿਹੜਾ ਉਹ ਅੱਗੇ ਆਉਣ, ਕਿਉਂਕਿ ਇਸ ਵਕਤ ਜੋ ਸਭ ਤੋਂ ਵੱਧ ਜਿਹੜਾ ਖਤਰਾ ਹੈ, ਉਹ ਸਾਡੇ ਸੰਕਲਪ, ਸਾਡੇ ਸਿਧਾਂਤਾਂ ਤੇ ਸਾਡੀਆਂ ਪਰੰਪਰਾਵਾਂ ਨੂੰ ਹੈ। ਬਾਕੀ ਵੱਡੇ ਵੱਡੇ ਖਤਰੇ ਅਸੀਂ ਝੱਲੇ ਆ, ਕੋਈ ਪਰਵਾਹ ਨਹੀਂ। ਚੁਰਾਸੀ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੋਇਆ, ਉਸ ਵਕਤ ਵੇਲੇ ਦੀ ਕਾਂਗਰਸ ਸਰਕਾਰ ਨੇ ਕੀਤਾ ਤੇ ਉਹ ਅਬਦਾਲੀ ਨੇ ਵੀ ਹਮਲੇ ਕੀਤੇ, ਅਸੀਂ ਡਟ ਕੇ ਮੁਕਾਬਲੇ ਕੀਤੇ ਆ। ਪਰ ਇਸ ਵਾਰ ਜਿਹੜਾ ਹਮਲਾ ਹੈ, ਇਹ ਸੰਕਲਪ ਦੇ ਉੱਤੇ ਹਮਲਾ ਹੈ, ਸਿਧਾਂਤਾਂ ਦੇ ਉੱਤੇ ਹਮਲਾ ਹੈ, ਮਰਿਆਦਾ ਦੇ ਉੱਤੇ ਹਮਲਾ ਹੈ, ਪਰੰਪਰਾਵਾਂ ਦੇ ਉੱਤੇ ਹਮਲਾ ਹੈ ਔਰ ਹਮਲਾ ਕੇਵਲ ਜਿਹੜਾ ਅੱਠ ਦਸ ਵਿਅਕਤੀਆਂ ਵੱਲੋਂ ਹੈ।
ਭਾਈ ਸਾਹਿਬ, ਅਠਾਰਾਂ ਨੂੰ ਭਰਤੀ ਪ੍ਰਕਿਰਿਆ ਸ਼ੁਰੂ ਹੈ, ਤੁਹਾਨੂੰ ਲੱਗਦਾ ਕਿ ਉਹ ਮੁਕੰਮਲ ਹੋ ਸਕੇ?
ਅਕਾਲ ਪੁਰਖ ਕਿਰਪਾ ਕਰੇ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਵੇ। ਪੰਜਾਬ ਇੱਕ ਜਿਹੜਾ ਘੋਰ ਆਰਥਿਕ ਸੰਕਟ ਚੋਂ ਵੀ ਗੁਜ਼ਰ ਰਿਹਾ, ਸਮਾਜਿਕ ਸੰਕਟ ਚੋਂ ਵੀ ਗੁਜ਼ਰ ਰਿਹਾ, ਪੰਜਾਬ ਜਿਹੜਾ ਸੰਕਟ ਦੇ ਵਿੱਚੋਂ ਬਾਹਰ ਆਵੇ। ਅਸੀਂ ਇਹੋ ਚਾਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਹੈ ਖੇਤਰੀ ਪਾਰਟੀ ਜਿਹੜੀ ਹੈ, ਉਹਦੀ ਪੁਨਰ ਸੁਰਜੀਤੀ ਜਿਹੜੀ ਹੈ ਹੋਣੀ ਚਾਹੀਦੀ ਹੈ ਔਰ ਅੱਛੇ ਅੱਛੇ ਲੋਕ ਜਿਹੜੇ ਆ ਉਸ ਪਾਰਟੀ ਦੇ ਵਿੱਚ ਸ਼ਾਮਲ ਹੋਣੇ ਚਾਹੀਦੇ।
ਠੀਕ।
ਸਰ, sgpc ਜਿਹੜੇ ਡਿਸੀਜਨ ਕੋਈ ਹੁੰਦਾ ਆ, ਉਹਦੇ 'ਚ ਜਿਹੜੇ ਚੀਫ ਸੈਕਟਰੀ ਨੇ, ਉਹਨਾਂ ਦੀ ਰਿਕਮੈਂਡੇਸ਼ਨ ਨਹੀਂ ਹੁੰਦੀ ਫਿਰ?
ਚੀਫ ਸੈਕਟਰੀ ਦਾ ਬੜਾ ਵੱਡਾ ਰੋਲ ਹੁੰਦਾ ਜੀ। ਚੀਫ ਸੈਕਟਰੀ ਜਿਹੜਾ, ਕਿਉਂਕਿ ਉਹ ਪ੍ਰਸ਼ਾਸਨਿਕ ਅਧਿਕਾਰੀ ਹੁੰਦਾ ਹੈ, ਜਿਹੜੇ ਐਗਜ਼ੈਕਟਿਵ ਮੈਂਬਰ ਹੁੰਦੇ ਆ ਉਹ ਇਲੈਕਟਡ ਹੁੰਦੇ ਆ, ਤਾਂ ਚੀਫ ਸੈਕਟਰੀ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ, ਉਹ ਐਕਟ ਦੇ ਮੁਤਾਬਕ ਉਹਨਾਂ ਨੂੰ ਜਾਣਕਾਰੀ ਦੇਣੀ ਹੁੰਦੀ ਹੈ ਕਿ ਅਸੀਂ ਐਕਟ ਦੇ ਮੁਤਾਬਕ ਆਹ ਚੀਜ਼ ਇਸ ਤਰ੍ਹਾਂ ਕਰ ਸਕਦੇ ਹਾਂ ਜਾਂ ਇਸ ਤਰ੍ਹਾਂ ਨਹੀਂ ਕਰ ਸਕਦੇ ਜੀ।
ਉਹਨਾਂ ਦਾ ਇਹ ਕਹਿਣਾ ਵੀ ਮੇਰੇ ਤੇ ਧਿਆਨ 'ਚ ਨਹੀਂ ਇਸ ਮਾਮਲਾ।
ਨਹੀਂ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੈ, ਪਰ ਚੀਫ ਸੈਕਟਰੀ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ ਜੀ।
ਐਸ ਪਰ ਐਸ ਪਰ ਨੋਰਮਸ ਉਹਦੀ ਜ਼ਿੰਮੇਵਾਰੀ ਹੁੰਦੀ।
ਜ਼ਿੰਮੇਵਾਰੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਉਹ ਮੁੱਖ ਪ੍ਰਸ਼ਾਸਨਿਕ ਅਧਿਕਾਰੀ ਹੁੰਦਾ ਹੈ ਸੰਸਥਾ ਦਾ।